ਤੁਹਾਡੀ ਸਾਰਿਆਂ ਦੀ ਫਰਮਾਇਸ਼ ਦੇ ਉੱਪਰ ਇੱਕ ਹੋਰ ਆਪਾਂ ਬਹੁਤ ਸੋਹਣੀ ਬਣੀ ਹੋਈ ਕੋਠੀ ਲੈ ਕੇ ਪਹੁੰਚੇ ਹਾਂ। ਰਜਿਸਟਰੀ ਵਾਲੀ ਜਗ੍ਹਾ ਹੈ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ। ਤੁਸੀਂ ਅੰਦਰੋਂ ਵੀ ਦੇਖੋਗੇ, ਅੰਦਰੋਂ ਵੀ ਬਹੁਤ ਵਧੀਆ ਕੋਠੀ ਬਣੀ ਹੋਈ ਹੈ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਘਰ, ਕੋਠੀ, ਮਕਾਨ ਵੇਚਣ ਵਾਸਤੇ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਭੇਜ ਦਿਓ ਆਪਣੇ ਨੰਬਰ ਤੇ, ਬਿਲਕੁਲ ਫ੍ਰੀ ਦੇ ਵਿੱਚ ਬਹੁਤ ਜਲਦ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਤੁਸੀਂ ਹਰ ਰੋਜ਼ ਆਪਣੀ ਵੀਡੀਓ ਦੇਖਦੇ ਹੋ ਤੇ ਹਰ ਰੋਜ਼ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ ਜੀ, ਤੇ ਮੈਂ ਉਮੀਦ ਕਰੂੰਗਾ ਅੱਜ ਜਿਹੜੀ ਆਪਾਂ ਕੋਠੀ ਤੁਹਾਡੇ ਖਾਤਰ ਆਹ ਲੈ ਕੇ ਪਹੁੰਚੇ ਹਾਂ ਤੁਹਾਨੂੰ ਚੰਗੀ ਲੱਗੂਗੀ, ਵਧੀਆ ਲੱਗੂਗੀ। ਤੇ ਗੱਲ ਆਪਾਂ ਸ਼ੁਰੂ ਕਰਦੇ ਹਾਂ। ਜਦੋਂ ਆਪਾਂ ਅੰਦਰ ਐਂਟਰ ਕਰਦੇ ਹਾਂ, ਪਹਿਲਾਂ ਤਾਂ ਆਪਾਂ ਨੂੰ ਬਾਥਰੂਮ ਏਰੀਆ ਮਿਲ ਜੂਗਾ। ਬਾਹਰਲੀ ਸਾਈਡ ਵਾਸ਼ ਬੇਸਿਨ ਲੱਗਿਆ ਹੋਇਆ ਦੋਵਾਂ ਦੇ ਵਿਚਕਾਰ, ਤੇ ਰੰਗ ਇਹਨਾਂ ਨੇ ਪੂਰਾ ਕਰਵਾਇਆ ਹੋਇਆ ਸਾਰੀ ਕੋਠੀ 'ਚ। ਨੀਚੇ ਤੁਸੀਂ ਦੇਖ ਲਓ ਵਧੀਆ ਟਾਈਲਾਂ ਲੱਗੀਆਂ ਹੋਈਆਂ। ਤੇ ਆਪਾਂ ਜੇ ਅੰਦਰ ਦੀ ਗੱਲ ਕਰੀਏ, ਲੋਬੀ 'ਚ ਆਪਾਂ ਚੱਲਦੇ ਹਾਂ, ਬਾਹਰਲੀ ਸਾਈਡ ਤੋਂ ਤੁਸੀਂ ਸਾਰਾ ਕੁਝ ਦੇਖ ਲਿਆ। ਤੇ ਤੁਹਾਨੂੰ ਮੈਂ ਦੱਸ ਦਿੰਦਾ, ਤੁਸੀਂ ਕਮੈਂਟ ਕਰਦੇ ਹੁੰਦੇ ਹੋ ਜੀ, ਤੁਸੀਂ ਕਹਿੰਦੇ ਹੁੰਦੇ ਹੋ ਵੀ ਬਾਹਰਲੀ ਸਾਈਡ ਇੱਕ ਦੁਕਾਨ ਵੀ ਬਣੀ ਹੋਵੇ, ਤੇ ਆਹ ਜਿਹੜੀ ਕੋਠੀ ਹੈ ਇਹਦੀ ਬਾਹਰਲੀ ਸਾਈਡ ਗਲੀ 'ਚ ਇੱਕ ਸ਼ੋਪ ਵੀ ਬਣੀ ਹੋਈ ਹੈ। ਤੇ ਜੇ ਕਿਸੇ ਨੇ ਕੋਈ ਕਾਰੋਬਾਰ ਕਰਨਾ, ਕੋਈ ਦੁਕਾਨ ਕਰਨੀ ਹੈ, ਕੋਈ ਬਿਜ਼ਨਸ ਹੈਗਾ ਕਿਸੇ ਦਾ, ਤਾਂ ਘਰ ਹੀ ਆਪਾਂ ਕਰ ਸਕਦੇ ਹਾਂ। ਤੇ ਅੰਦਰ ਆਪਾਂ ਪਹੁੰਚ ਗਏ ਜੀ। ਕਿਚਨ ਤੁਸੀਂ ਦੇਖ ਲਿਆ, ਬਹੁਤ ਵਧੀਆ ਕਿਚਨ ਬਣਿਆ ਹੋਇਆ। ਤੇ ਆ ਆ ਗਿਆ ਜੀ ਬਾਬਾ ਜੀ ਦਾ ਘਰ, ਪੂਜਾ ਰੂਮ ਆ ਗਿਆ। ਬਹੁਤ ਵਧੀਆ ਪੂਜਾ ਰੂਮ ਇਹਨਾਂ ਨੇ ਬਣਾਇਆ ਹੋਇਆ, ਕਾਫੀ ਖੁੱਲ੍ਹਾ ਡੁੱਲ੍ਹਾ, ਵਧੀਆ ਜੀ। ਤੇ ਬਾਬਾ ਜੀ ਬਿਰਾਜਮਾਨ ਨੇ ਇੱਥੇ। ਤੇ ਆਪਾਂ ਨੂੰ ਜਮਾਂ ਨਾਲ ਹੀ ਇੱਕ ਬੈੱਡਰੂਮ ਮਿਲ ਜੂਗਾ, ਮਤਲਬ ਕਿ ਦੋ ਬੈੱਡਰੂਮ ਨੇ, ਇੱਕ ਤਾਂ ਆ ਗਿਆ ਤੇ ਇੱਕ ਇਹਦੇ ਨਾਲ ਬਗਲ 'ਚ ਹੈ। ਤੇ ਆਹ ਬੈੱਡਰੂਮ ਤੁਸੀਂ ਦੇਖ ਲਓ, ਵਧੀਆ ਬੈੱਡਰੂਮ ਬਣਿਆ ਹੋਇਆ। ਰੰਗ ਤੁਸੀਂ ਦੇਖੋ ਸਾਰਾ ਇਹਨਾਂ ਨੇ ਕਰਵਾ ਰੱਖਿਆ, ਬਾਕੀ ਜੋੜੀਆਂ ਜੋ ਵੀ ਲੱਗੀਆਂ ਵਧੀਆ ਕੁਆਲਿਟੀ ਦੀਆਂ ਲੱਗੀਆਂ। ਤੇ ਸੈਕਿੰਡ ਵਾਲਾ ਜਿਹੜਾ ਬੈੱਡਰੂਮ ਹੈ ਆ ਵੀ ਪੂਰਾ ਇਹਨਾਂ ਨੇ ਤਿਆਰ ਕਰਵਾਇਆ ਹੋਇਆ, ਬਹੁਤ ਵਧੀਆ ਬੈੱਡਰੂਮ ਆ ਵੀ। ਰੰਗ ਤੁਸੀਂ ਦੇਖੋ ਬਹੁਤ ਸੋਹਣਾ ਹੋਇਆ। ਤੇ ਆਹ ਜਿਹੜਾ ਬੈੱਡਰੂਮ ਹੈ ਇਹਦੇ ਨਾਲ ਆਪਾਂ ਨੂੰ ਅਟੈਚ ਬਾਥਰੂਮ ਵੀ ਮਿਲ ਜੂਗਾ। ਇਹਦੇ ਬੈਕ ਸਾਈਡ ਇਹਨਾਂ ਨੇ ਇੱਕ ਮਤਲਬ ਕਿ ਬੈਕ ਸਾਈਡ ਛੱਡੀ ਹੋਈ ਹੈ ਸਪੇਸ, ਜਗ੍ਹਾ ਛੱਡੀ ਹੋਈ ਹੈ, ਤੇ ਨਾਲ ਹੀ ਆਪਾਂ ਨੂੰ ਵਿੱਚ ਹੀ ਬਾਥਰੂਮ ਮਿਲ ਜੂਗਾ। ਤੇ ਵਧੀਆ ਕੰਮ ਕਰਵਾਇਆ ਹੋਇਆ, ਸਾਰੀ ਜਿਹੜੀ ਕੋਠੀ ਹੈ ਨਕਸ਼ੇ ਤੇ ਤਿਆਰ ਹੋਈ ਆ। ਹਾਂ, ਤੇ ਸਮਰਸੀਬਲ ਮੋਟਰ ਵਗੈਰਾ ਵੀ ਆਪਾਂ ਨੂੰ ਮਿਲ ਜਾਊਗੀ। ਜਗ੍ਹਾ ਦੀ ਆਪਾਂ ਜੇ ਗੱਲ ਕਰੀਏ ਤਾਂ ਕੋਠੀ ਦੀ ਜਿਹੜੀ ਜਗ੍ਹਾ ਉਹ ਆਪਾਂ ਨੂੰ ਮਿਲੂਗੀ ਪੰਜ ਮਰਲੇ। ਪੰਜ ਮਰਲਿਆਂ ਦੇ ਵਿੱਚ ਕੋਠੀ ਆਹ ਬਣੀ ਹੋਈ ਹੈ। ਤੇ ਹੁਣ ਤੁਹਾਨੂੰ ਮੈਂ ਲੈ ਕੇ ਚੱਲਦਾ ਡਰਾਇੰਗ ਰੂਮ 'ਚ। ਡਰਾਇੰਗ ਰੂਮ ਤੁਸੀਂ ਦੇਖੋ, ਤੇ ਡਰਾਇੰਗ ਰੂਮ ਵੀ ਕਾਫੀ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ। ਤੁਸੀਂ ਜਿਵੇਂ ਕਿ ਦੇਖ ਰਹੇ ਹੋ, ਇਹਦਾ ਇੱਕ ਗੇਟ ਤਾਂ ਆਪਾਂ ਨੂੰ ਬਾਹਰਲੀ ਸਾਈਡ ਮਿਲ ਜੂਗਾ ਪੋਰਚ 'ਚ, ਇੱਕ ਆਪਾਂ ਨੂੰ ਅੰਦਰ ਮਿਲੂਗਾ ਜੀ, ਅੰਦਰਲਾ ਓਪਨ ਹੀ ਹੈ। ਤੇ ਬਾਹਰਲੀ ਸਾਈਡ ਤੋਂ ਤੁਸੀਂ ਦੇਖੋਗੇ ਤਾਂ ਵਧੀਆ ਕੋਠੀ ਦਿਖਦੀ ਹੈ ਜੀ, ਫਰੰਟ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਜਿਹੜੀ ਸ਼ੋਪ ਬਣੀ ਹੋਈ ਹੈ ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਪਹਿਲਾਂ ਤੁਹਾਨੂੰ ਮੈਂ ਸ਼ੋਪ ਬਾਰੇ ਦੱਸਿਆ ਸੀਗਾ ਤੇ ਸ਼ੋਪ ਵੀ ਦੇਖ ਲਓ ਤੁਸੀਂ। ਇਹਦਾ ਗੇਟ ਇੱਕ ਤਾਂ ਆਪਾਂ ਨੂੰ ਪੋਰਚ ਚੋਂ ਮਿਲ ਜੂਗਾ, ਇੱਕ ਆਪਾਂ ਨੂੰ ਬਾਹਰਲੀ ਸਾਈਡ ਸ਼ਟਰ ਵਾਲਾ ਵੱਡਾ ਮਿਲ ਜੂਗਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ, ਆਪਾਂ ਸਾਰਾ ਕੁਝ ਦਿਖਾਵਾਂਗੇ, ਵਾਰੀ ਸਿਰ ਕੁਛ ਨਹੀਂ ਛੱਡਦੇ। ਉੱਪਰ ਚੱਲਦੇ ਹਾਂ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਆ, ਉੱਪਰ ਦਾ ਵੀ ਸਾਰਾ ਮਾਹੌਲ ਆਪਾਂ ਦਿਖਾਵਾਂਗੇ। ਵੀਡੀਓ ਜੇ ਵਧੀਆ ਲੱਗ ਰਹੀ ਆ ਤੁਹਾਨੂੰ ਤਾਂ ਨਾਲ ਦੀ ਨਾਲ ਸਾਰੇ ਤੁਸੀਂ ਕਮੈਂਟ ਕਰਿਓ ਜੀ, ਕਮੈਂਟ 'ਚ ਲਿਖਿਓ ਜ਼ਰੂਰ ਤੁਹਾਨੂੰ ਕੋਠੀ ਕਿਵੇਂ ਦੀ ਲੱਗ ਰਹੀ ਹੈ। ਤੇ ਵੀਡੀਓ ਜਿਹੜੀ ਬਣੀ ਹੋਈ ਆ ਥੋੜ੍ਹੀ ਮਤਲਬ ਮੂੰਹ ਹਨੇਰੇ ਜਿਹੀ ਬਣੀ ਹੋਈ ਆ, ਤੇ ਚਲੋ ਵਧੀਆ ਕੁਆਲਿਟੀ ਆ ਰਹੀ ਹੈ ਜੀ, ਸਾਰਾ ਕੁਝ ਵਧੀਆ ਤਰੀਕੇ ਨਾਲ ਪਤਾ ਲੱਗ ਰਿਹਾ ਹੈ। ਬਾਕੀ ਟਾਈਲਾਂ ਟੂਲਾਂ ਵਧੀਆ ਇਹਨਾਂ ਨੇ ਲਗਵਾਈਆਂ ਹੋਈਆਂ ਟੋਟਲੀ। ਤੇ ਉੱਪਰ ਤੋਂ ਉੱਪਰ ਜਾਣ ਵਾਸਤੇ ਵੀ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ, ਗਰਿੱਲ ਲੱਗੀ ਹੋਈ ਆ ਤੇ ਪੌੜੀਆਂ ਤੇ ਵੀ ਪੱਥਰ ਇਹਨਾਂ ਨੇ ਲਗਵਾ ਰੱਖਿਆ ਤੇ ਗਰਿੱਲ ਵਧੀਆ ਲੱਗੀ ਹੋਈ ਆ, ਸਟੀਲ ਵਾਲੀ ਗਰਿੱਲ ਲੱਗੀ ਹੋਈ ਆ। ਜੇ ਆਪਾਂ ਉੱਪਰ ਟੈਂਕੀ ਦੀ ਗੱਲ ਕਰੀਏ ਤਾਂ ਇਹਨਾਂ ਨੇ ਦੱਸਿਆ ਵੀ ਇੱਕ ਹਜ਼ਾਰ ਲੀਟਰ ਦੀ ਟੈਂਕੀ ਰੱਖੀ ਹੋਈ ਹੈ, ਸਮਰਸੀਬਲ ਮੋਟਰ ਲੱਗੀ ਹੋਈ ਹੈ, ਪਾਣੀ ਬਹੁਤ ਚੰਗਾ ਹੈ। ਬਾਕੀ ਜੇ ਆਪਾਂ ਆਸੇ-ਪਾਸੇ ਦੀ ਲੋਕੇਸ਼ਨ ਦੀ ਗੱਲ ਕਰੀਏ ਤਾਂ ਆਸੇ-ਪਾਸੇ ਦੀ ਲੋਕੇਸ਼ਨ ਤੁਸੀਂ ਦੇਖ ਸਕਦੇ ਹੋ, ਪੂਰਾ ਰਿਹਾਇਸ਼ੀ ਏਰੀਆ ਤੇ ਵਧੀਆ ਏਰੀਏ 'ਚ ਕੋਠੀ ਬਣੀ ਹੋਈ ਹੈ। ਤੇ ਇਹਨਾਂ ਨੇ ਆਪਦੀ ਜਿਹੜੀ ਕੋਠੀ ਆ ਬਸ ਸੇਲ ਕਰਨੀ ਹੈ। ਕਿਸੇ ਨੂੰ ਪਸੰਦ ਆਵੇ, ਕੋਈ ਦੇਖਣ ਦਾ ਚਾਹਵਾਨ ਹੋਵੇ, ਕੋਈ ਖਰੀਦਣ ਦਾ ਚਾਹਵਾਨ ਹੈ, ਜਾ ਕੇ ਦੇਖ ਸਕਦੇ ਹੋ। ਤੇ ਆਪਣੇ ਕੋਲੇ ਜਿਹੜੀ ਆਹ ਕੋਠੀ ਪਹੁੰਚੀ ਹੈ, ਤੁਹਾਨੂੰ ਮੈਂ ਲੋਕੇਸ਼ਨ ਵੀ ਕਨਫਰਮ ਕਰਵਾ ਦਿੰਦਾ। ਏਰੀਆ ਗੁਰਦਾਸਪੁਰ ਹੈ ਜੀ, ਨਵੀਂਪੁਰ, ਡੇਰਾ ਬਾਬਾ ਨਾਨਕ ਰੋਡ। ਡਿਮਾਂਡ ਦੀ ਜੇ ਆਪਾਂ ਗੱਲ ਕਰੀਏ ਤਾਂ ਬੱਤੀ ਲੱਖ ਰੁਪਈਆ ਇਹਨਾਂ ਨੇ ਰੇਟ ਇੱਕ ਵਾਰੀ ਕਿਹਾ ਹੈ, ਬਾਕੀ ਕਹਿੰਦੇ ਸੀਗੇ ਐਡਜਸਟਮੈਂਟ ਹੋ ਜਾਊਗਾ। ਜਗ੍ਹਾ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀਗਾ, ਪੰਜ ਮਰਲਿਆਂ 'ਚ ਕੋਠੀ ਬਣੀ ਹੋਈ ਹੈ, ਡਬਲ ਸਟੋਰੀ ਹੈ। ਨੀਚੇ ਬੈੱਡਰੂਮ ਤੁਸੀਂ ਦੇਖ ਲਏ, ਇੱਕ ਨਾਲ ਅਟੈਚ ਬਾਥਰੂਮ ਸੀਗਾ ਉਹ ਵੀ ਦੇਖ ਲਿਆ। ਉੱਪਰ ਵੀ ਆਪਾਂ ਨੂੰ ਦੋ ਬੈੱਡਰੂਮ ਮਿਲ ਜਾਣਗੇ ਜੀ। ਤੇ ਸਾਰਾ ਕੁਛ ਹੀ ਵਧੀਆ ਬਣਿਆ ਹੋਇਆ। ਉੱਪਰੋਂ ਵੀ ਸਾਰੀ ਕੋਠੀ ਹੈ ਜਿਹੜੀ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ, ਜਿਵੇਂ ਤੁਸੀਂ ਨੀਚੇ ਤੋਂ ਦੇਖੀ ਕੋਠੀ ਉਵੇਂ ਹੀ ਉੱਪਰੋਂ ਤਿਆਰ ਹੋਈ ਹੈ। ਤੇ ਕਮੀ ਪੇਸ਼ੀ ਆਪਾਂ ਨੂੰ ਕੋਈ ਨਹੀਂ ਮਿਲਣੀ ਜੀ, ਨਾ ਉੱਪਰੋਂ ਨਾ ਕੋਈ ਨੀਚੇ ਤੋਂ, ਤੇ ਨਾ ਹੀ ਕੋਈ ਮੁਰੰਮਤ ਕਰਵਾਉਣ ਦੀ ਲੋੜ ਹੈ। ਕਈ ਕੋਠੀਆਂ ਹੁੰਦੀਆਂ ਜੀ ਵੀ ਜਾਣ ਤੋਂ ਪਹਿਲਾਂ, ਮਤਲਬ ਰਹਿਣ ਤੋਂ ਪਹਿਲਾਂ ਮੁਰੰਮਤ ਕਰਵਾਉਣੀ ਪੈਂਦੀ ਹੈ, ਚਾਹੇ ਕਿਸੇ ਵੀ ਤਰ੍ਹਾਂ ਦੀ ਮੁਰੰਮਤ ਹੋਵੇ, ਚਾਹੇ ਗੇਟਾਂ ਦੀ ਹੋਵੇ, ਚਾਹੇ ਕੋਈ ਰੰਗ ਦੀ ਹੋਵੇ, ਕੋਈ ਫਰਸ਼ ਦੀ ਹੋਵੇ। ਪਰ ਆਹ ਜਿਹੜੀ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ, ਸਾਰਾ ਕੁਛ ਕੰਮ ਵਧੀਆ ਕਰਵਾਇਆ ਹੋਇਆ। ਤੇ ਆਪਾਂ ਜਦੋਂ ਕੋਠੀ ਖਰੀਦਾਂਗੇ ਤਾਂ ਖਰੀਦਣ ਤੋਂ ਬਾਅਦ ਬਸ ਸਿੱਧਾ ਆਪਾਂ ਸਮਾਨ ਰੱਖਣਾ ਤੇ ਰਹਿਣਾ ਸ਼ੁਰੂ ਕਰਨਾ ਹੈ, ਇਹੋ ਜਿਹੀ ਕੋਠੀ ਹੈ। ਤੇ ਇਹ ਤੋਂ ਉੱਤੇ ਤਾਂ ਕੁਛ ਵੀ ਨਹੀਂ ਹੁੰਦਾ ਜੀ। ਬਾਕੀ ਜਿਹੜਾ ਰੇਟ ਹੈ ਮਾਲਕ ਨੇ ਦੱਸਿਆ ਹੀ ਹੈ ਵੀ ਉੱਪਰ ਨੀਚੇ ਕਰ ਲਾਂਗੇ। ਗੁਰਦਾਸਪੁਰ ਖਾਸ ਏਰੀਆ ਜੀ, ਗੁਰਦਾਸਪੁਰ ਦੇ ਵਿੱਚ ਹੀ ਬਣੀ ਹੋਈ ਹੈ।
ਤੇ ਸਾਰਾ ਕੁਝ ਵਧੀਆ ਟੋਟਲ, ਲੋਕੇਸ਼ਨ ਵਧੀਆ, ਕੋਠੀ ਵਧੀਆ ਬਣੀ ਵਧੀਆ ਹੋਈ ਹੈ, ਸੋਹਣੀ ਕੋਠੀ ਹੈ। ਬਾਕੀ ਤੁਸੀਂ ਦੁਕਾਨ ਇੱਕ ਬਾਹਰ ਭਾਲਦੇ ਸੀਗੇ ਤੇ ਦੁਕਾਨ ਵੀ ਆਪਾਂ ਤੁਹਾਨੂੰ ਦਿਖਾਈ ਤੇ ਉੱਪਰ ਦਾ ਸਾਰਾ ਮਾਹੌਲ ਵੀ ਤੁਹਾਨੂੰ ਦਿਖਾਤਾ, ਨੀਚੇ ਵੀ ਸਾਰੀ ਕੋਠੀ ਦਿਖਾਤੀ ਤੇ ਸਾਰੀ ਗੱਲਬਾਤ ਆਪਾਂ ਕਰ ਹੀ ਲਈ। ਮੈਨੂੰ ਨਹੀਂ ਲੱਗਦਾ ਜੀ ਕੁਝ ਰਹਿ ਗਿਆ। ਜੇ ਮੇਰੇ ਵੱਲੋਂ ਕੁਝ ਰਹਿ ਗਿਆ ਹੋਵੇ ਤਾਂ ਮਾਫ ਕਰਿਓ ਤੇ ਮਾਲਕ ਦਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਸਕਰੀਨ ਤੇ ਦੋ ਤਿੰਨ ਵਾਰੀ ਲਿਖਿਆ ਆ ਜਾਂਦਾ ਜੀ। ਤੇ ਤੁਹਾਨੂੰ ਮੈਂ ਦੱਸ ਵੀ ਦਿੰਦਾ, ਅਠਾਨਵੇਂ ਇੱਕ ਸੌ ਉਨਾਹਠ ਸਤਵੰਜਾ ਇੱਕ ਸੌ ਅੱਸੀ। ਦੁਬਾਰਾ ਫਿਰ ਤੋਂ ਦੱਸ ਦੇਣਾ ਜੀ, ਅਠਾਨਵੇਂ ਇੱਕ ਸੌ ਉਨਾਹਠ ਸਤਵੰਜਾ ਇੱਕ ਸੌ ਅੱਸੀ। ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੇ ਕਿਸੇ ਨੇ ਕੋਠੀ ਖਰੀਦਣੀ ਹੈ। ਬਾਕੀ ਫਰੰਟ ਤੋਂ ਇਹੋ ਜਿਹੀ ਕੋਠੀ ਦਿਖਦੀ ਆ, ਤੁਸੀਂ ਦੇਖ ਲਓ। ਬਾਹਰਲੀ ਸਾਈਡ ਇੱਕ ਦੁਕਾਨ ਤੁਹਾਨੂੰ ਕਿਹਾ ਸੀਗਾ, ਦੁਕਾਨ ਵੀ ਤੁਸੀਂ ਦੇਖ ਲਓ। ਬਾਕੀ ਕੋਠੀ ਦੀ ਸਾਰੀ ਗੱਲਬਾਤ ਆਪਾਂ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ। ਜੇ ਵੀਡੀਓ ਵਧੀਆ ਲੱਗੀ ਆ ਤਾਂ ਸਾਰੇ ਤੁਸੀਂ ਲਾਈਕ ਲਾਜ਼ਮੀ ਕਰ ਦਿਓ ਜੀ। ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲ ਜੂਗਾ, ਲਾਈਕ ਲਾਜ਼ਮੀ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਵੀਡੀਓ ਵਧੀਆ ਲੱਗੀ, ਇਸੇ ਤਰ੍ਹਾਂ ਦੀ ਨਵੀਂ ਤੋਂ ਨਵੀਂ ਵੀਡੀਓ ਦੇਖਣਾ ਤੁਸੀਂ ਪਸੰਦ ਕਰਦੇ ਹੋ, ਹਰ ਰੋਜ਼ ਤੁਸੀਂ ਚਾਹੁੰਦੇ ਹੋ ਵੀ ਆਪਣੀ ਵੀਡੀਓ ਤੁਹਾਡੇ ਤੱਕ ਪਹੁੰਚੇ, ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ। ਜਿੰਨੇ ਵੀ ਤੁਸੀਂ ਦੇਖ ਰਹੇ ਹੋ ਜੀ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਤੁਸੀਂ ਸਾਰੇ ਚੈਨਲ ਨੂੰ Subscribe ਲਾਜ਼ਮੀ ਕਰ ਦਿਓ। ਨੀਚੇ ਬਟਨ ਹੈ, ਉਹਨੂੰ ਜ਼ਰੂਰ ਦੱਬ ਦਿਓ। ਬਾਕੀ ਆਪਣੇ ਕੋਲੇ ਹਰ ਏਰੀਏ 'ਚ ਕੋਠੀਆਂ ਆਉਂਦੀਆਂ ਰਹਿੰਦੀਆਂ ਜੀ, ਤੇ ਤੁਹਾਨੂੰ ਕਿਹੜੇ ਏਰੀਏ 'ਚ ਚਾਹੀਦੀ ਹੈ ਤੁਸੀਂ ਡਿਮਾਂਡ ਪਾ ਸਕਦੇ ਹੋ, ਤੁਸੀਂ ਕਮੈਂਟ ਦੇ ਵਿੱਚ ਲਿਖ ਸਕਦੇ ਹੋ। ਕਮੈਂਟ 'ਚ ਲਿਖ ਦਿਆ ਕਰੋ ਕਿਹੜੇ ਏਰੀਏ 'ਚ ਕਿੰਨੇ ਰੇਟ ਦੇ ਵਿੱਚ ਤੁਹਾਨੂੰ ਕੋਠੀ, ਘਰ, ਮਕਾਨ ਚਾਹੀਦਾ, ਆਪਾਂ ਉਸ ਹਿਸਾਬ ਨਾਲ ਲੈ ਕੇ ਤੁਹਾਡੇ ਖਾਤਰ ਜਲਦੀ ਤੋਂ ਜਲਦੀ ਪਹੁੰਚ ਜਾਵਾਂਗੇ ਜੀ। ਬਾਕੀ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਤੁਸੀਂ ਸਾਰੇ ਨੋਟ ਕਰ ਲਿਆ ਕਰੋ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਹੈ। ਜੇ ਤੁਸੀਂ ਐਡ ਕਰਵਾਉਣੀ ਹੈ ਭੇਜੋ, ਆਪਣੇ ਕੋਲ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ, ਐਡ ਫਰੀ ਦੇ ਵਿੱਚ ਬਹੁਤ ਜਲਦ ਆਪਾਂ ਤੁਹਾਡੀ ਲਗਾ ਦੇਵਾਂਗੇ ਜੀ।